ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਲਓ ਬਾਈ, ਅੱਜ ਨਾ ਆਪਾਂ ਕਰਦੇ ਆਂ ਸਫਾਈ, ਦਾਣੇ ਨਹੀਂ ਹਜੇ ਪਾਏ। ਨਾ ਦੇਖ ਲਓ ਕੀ ਹਾਲ ਹੋਇਆ ਪਿਆ ਖੁੱਡੇ ਦਾ। ਤੇ ਪਹਿਲਾਂ ਨਾ ਸਫਾਈ ਕਰ ਦਈਏ, ਫਿਰ ਇਹਨਾਂ ਨੂੰ ਟਰੇ 'ਚ ਰੱਖਦੇ ਆਂ ਦਾਣੇ। ਠੀਕ ਆ। ਓਏ ਓਏ ਓਏ, ਆਸ਼ਕੀ ਨਹੀਂ ਕਰਨੀ ਬਈ ਇੱਧਰ। ਆ ਦੇ ਆ ਦੇ ਆ ਦੇ ਆ ਦੇ, ਕਿਵੇਂ ਡਰਦੇ ਆ ਹੁਣ। ਰੰਬੇ ਤੋਂ ਡਰ ਗਏ ਬਾਈ। ਇਹਦੇ ਨਾਲ ਸਫਾਈ ਕਰਦੇ ਆ ਆਪਾਂ। ਤੇ ਅੰਦਰ ਵੜ ਕੇ ਦਰਵਾਜ਼ਾ ਲੱਗੇ ਲਾ ਚੱਕ ਬਈ, ਦਰਵਾਜ਼ਾ ਕਰ ਲਿਆ ਬੰਦ। ਇਹਨਾਂ ਤਾਂ 5 ਮਿੰਟ ਲਾਉਣੇ ਵਾ। ਆ ਲੈ ਆ ਲੈ ਬਈ, ਤੁਸੀਂ ਵੀ ਪਤਾ ਕੀ ਕਰੋ, ਹੁਣ ਸਫਾਈਆਂ ਸਫੂਈਆਂ ਹੁਣ ਤੋਂ ਦਿਨ ਲੱਗਣ ਲੱਗ ਗਏ ਆ, ਹਫ਼ਤੇ ਕੇ ਬਾਅਦ ਚੱਕੀ ਰੱਖੋ ਕੰਮ ਨੂੰ, ਹੈਂ ਵਾਇਰਸ ਨਹੀਂ ਆਉਂਦਾ। ਆਹ ਦੇਖੋ ਖਲੇਪੜ ਜਿਹਾ ਗੱਡਾ ਸੀਗਾ, ਲੈ ਆ ਬਈ, ਆ ਲੈ ਆ ਲੈ ਲੈ, ਵੇਖੋ ਇਹਦਾ ਗੱਡਾ ਲੈ। ਦੋ ਆਂਡੇ ਪਏ, ਇਹ ਵੀ ਆਪਾਂ ਸੁੱਟ ਦੇਣੇ ਆ, ਬਾਕੀ ਆ ਸਾਰਾ ਖੁਰਚ ਦਿੰਨੇ ਆ। ਮੋਟਾ ਕੰਨਾ ਇੱਧਰ ਪ੍ਰੋਜੈਕਟ, ਇੱਥੇ ਬੱਚਾ ਸੀਗਾ ਉਹ ਤਾਂ ਕਰਕੇ ਐ ਏਡਾ ਬਣਿਆ ਪਿਆ, ਸਾਰਾ ਓਕੇ ਕਲੀਅਰ ਕਰ ਦੇਣਾ। ਆ ਬੈਠਾ ਬੱਚਾ, ਇਹਨਾਂ ਨੂੰ ਦਾਣੇ ਨਹੀਂ ਹਜੇ ਪਾਏ, ਤਾਂ ਇਹ ਥੋੜਾ ਜਿਹਾ ਇਹੋ ਜਿਹਾ ਲਿਚੜੀ ਵਿਚੜੀ ਜਿਹਾ ਅੱਜ ਫੜ ਕੇ ਵੀ ਦੇਖਦੇ ਆ। ਬਾਈ ਮੈਨੂੰ ਜਦੋਂ ਦਾ ਜੰਮਿਆ ਹੱਥ ਨਹੀਂ ਲਾਇਆ, ਮੈਂ ਜਮੀ ਅੱਜ ਲਾ ਦੂੰਗਾ, ਦੇਖ ਲਓ। ਇਹਨੂੰ ਹੁਣ ਧੁੱਪੇ ਵੀ ਕੱਢਿਆ ਕਰਾਂਗੇ, ਜਾਲ 'ਚ ਪਾਇਆ ਕਰਾਂਗੇ। ਲਓ ਬਾਈ, ਓਕੇ ਕਰਤਾ ਹੁਣ। ਲਓ ਦਾਣੇ ਦੇਖ ਹੁਣ ਕਿੰਨੇ ਸੋਹਣੇ ਲੱਗਦੇ।
ਤੈਨੂੰ ਪਤਾ ਤਾਂ ਤੂੰ ਥੱਲੇ ਗਿਆ ਸੀ ਸਾਰੀ ਬੱਲੀ ਹੈ।
ਲਓ ਬਈ, ਇੱਧਰੋਂ ਵੀ ਮੋਟੀ ਮੋਟੀ ਸਫਾਈ ਕਰਤੀ, ਉਹ ਜਿਹੜੇ ਵੱਡੇ ਵੱਡੇ ਡਲੇ ਜਿਹੇ ਬਣੇ ਹੋਏ ਸਾਰੇ ਕੱਢਤੇ ਆਪਾਂ। ਠੀਕ ਆ, ਓਕੇ ਰਿਪੋਰਟਾਂ ਆ ਬਈ। ਬਿਠਾਈਆਂ ਤਾਂ ਨਹੀਂ ਕੱਢੀਆਂ, ਜਮਾ ਰੜਾ ਮੈਦਾਨ ਤਾਂ ਨਹੀਂ ਕੀਤਾ, ਫਿਰ ਇਹਨਾਂ ਨੇ ਪੈਰਾਂ ਨੂੰ ਗਿੱਲੀਆਂ ਬਿਠਾਂ ਲੱਗਣ ਲੱਗ ਜਾਣਗੀਆਂ। ਠੀਕ ਆ ਜੀ। ਇੱਧਰ ਵੀ ਲੋਕ ਲਾ ਲਾ ਤਾਂ ਓਕੇ ਰਿਪੋਰਟਾਂ ਕਰ ਦਿੱਤੀਆਂ। ਆਹ ਕਚਰਾ ਗੱਟੇ 'ਚ ਪਾ ਲੈਂਦੇ ਹਾਂ, ਥੱਲੇ ਲੈ ਚੱਲਦੇ ਹਾਂ। ਉਹ ਬਈ ਥੱਲੇ ਆ ਗਏ ਜਾਲ ਵਾਲੇ ਆਪਾਂ, ਤੁਹਾਨੂੰ ਪਤਾ ਸਾਰੇ ਜਿਹੜੇ ਇੱਥੇ ਸੀਗੇ ਇਹ ਖੁੱਡੇ 'ਚ, ਉਹ ਕਰਤੇ ਆਪਾਂ ਉੱਪਰ। ਇੱਥੇ ਲਿਆ ਕੇ ਪਤਾ ਇਹਨੇ ਚਾਰ ਜੋੜੇ ਛੱਡਤੇ ਆ। ਇਹ ਸਕੀਮ ਮੈਨੂੰ ਲੱਗੀ, ਮੈਂ ਕਿਹਾ ਐਤਕੀ ਨਾ ਬੱਚਿਆਂ ਦਾ ਨੁਕਸਾਨ ਜਿਹਾ ਹੋ ਗਿਆ, ਤਾਂ ਕਰਕੇ ਇੱਥੇ ਨਾ ਆਹ ਛੱਡਤੇ ਆਪਾਂ ਜਾਨਵਰ। ਠੀਕ ਆ ਬਾਈ, ਇੱਥੇ ਜੋੜੇ ਲਾਤੇ ਆ 4-5, ਤੇ ਕੱਢ ਲੈਣਗੇ ਬੱਚੇ ਬੁੱਚੇ। ਤੇ ਨਾਲੇ ਨਾ ਬਾਈ ਪਤਾ ਕੀ ਆ, ਇੱਥੇ ਬੱਚੇ ਕੱਢਣਗੇ, ਇੱਥੇ ਸੇਫਟੀ ਆ। ਸੇਫਟੀ ਇਹ ਗੱਲ ਦੀ ਆ ਵੀ ਇੱਥੇ ਤਾਂ ਨਾਲੋਂ ਹਵਾ ਘੱਟ ਲੱਗਦੀ ਆ, ਤਾਂ ਨਾਲ ਹਵਾ ਬਾਹਲੀ ਲੱਗਦੀ ਆ। ਹਵਾ ਤੁਹਾਨੂੰ ਵੀ ਪਤਾ ਹੀ ਆ ਉੱਥੇ ਮਾਹੌਲ, ਠੀਕ ਆ, ਇੱਧਰੋਂ ਵੀ ਹਵਾ ਜਾਂਦੀ, ਉੱਧਰੋਂ ਵੀ ਹਵਾ ਆਉਂਦੀ ਆ, ਤਾਂ ਕਰਕੇ। ਬਾਈ ਜੀ ਉੱਥੇ ਰਸੋਈ ਨਾਲ ਟੰਗੀ ਪਈ ਆ ਅੰਦਰ? ਹਾਂਜੀ, ਕਿਚਨ ਦੇ ਬਾਹਰ ਟਾਕੀ ਨਾਲ। ਠੀਕ ਹੈ ਬਾਈ। ਇੱਧਰੋਂ ਦੇਖੋ, ਇੱਧਰੋਂ ਹੁਣ ਲੱਕੜਾਂ ਨੇ ਘੇਰ ਲਈ ਹਵਾ, ਇੱਧਰ ਨਹੀਂ ਐਂਟਰ ਹੁੰਦੀ।
ਤੇ ਇੱਧਰ ਆ ਰੋਸ਼ਨਦਾਨ ਹੈਗਾ, ਇੱਧਰੋਂ ਇੰਨੀ ਹੈ ਨੀ ਗੀ, ਨਹੀਂ ਆਉਂਦੀ ਬਾਹਲੀ ਗੱਲ, ਆਪਾਂ ਛਤਰੀ ਮੂਹਰੇ ਲਾ ਦਿਆ ਕਰਾਂਗੇ ਇੱਥੇ। ਓਕੇ, ਇੱਧਰ ਨੋਰਮਲ ਹੈ ਨਹੀਂ। ਸਵੇਰੇ ਰਾਤ ਨੂੰ ਮੈਂ ਕੰਬਲ ਸੁੱਟ ਦਿੰਦਾ ਹੁੰਦਾ ਮੂਹਰੇ ਆਹ ਵਾਲਾ ਆਏਂ, ਇਹ ਤੁਹਾਨੂੰ ਸੈੱਟ ਕੇ ਦਿਖਾ ਦਿੰਦਾ। ਆ ਲੈ, ਓਏ ਓਏ ਓਏ, ਸੌਰੀ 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 ਸੌਰੀ, ਚੱਕੋ ਜੀ, ਲੈ। ਠੀਕ ਆ ਬਾਈ, ਇਸ ਕੰਮ ਲਈ ਆ ਇਹ। ਇਹਨੂੰ ਹੁਣ ਆਪਾਂ ਚੱਕ ਦਿੰਨੇ ਆ ਤੇ ਇਹਨਾਂ ਨੂੰ ਪਾਣੀ ਪੂਣੀ ਪਿਆ ਦਿੰਨੇ ਆ। ਇੱਕ ਸੱਚ ਜੋੜਾ ਨਾ ਇੱਥੇ ਛੱਡ ਕੇ ਆਪਾਂ ਮਾੜਾ ਜਿਹਾ ਪੱਕਾ ਕਰਨਾ ਵਾ, ਬਾਕੀ ਸਾਰੇ ਤਾਂ ਹੈਗੇ ਆ, ਇੱਕ ਤਾਂ ਥੋੜ੍ਹਾ ਮੈਨੂੰ ਡਰ ਆ, ਉਹ ਫੜ ਕੇ ਮੈਂ ਪਾਉਣਾ, ਫਿਰ ਤੁਹਾਨੂੰ ਮਿਲਦਾ। ਉਹ ਬਾਈ ਪਾ ਦੇ, ਵੇਖਦੇ ਆ ਕੀ ਕਰਦੇ ਆ। ਇਹ ਨਾ ਡਾਟ ਆ ਮਾੜਾ ਜਿਹਾ, ਤਾਂ ਇੱਥੇ ਪਾ ਦੇ। ਔਖਾ ਲੱਗਦਾ ਯਾਰ ਇਹਨਾਂ ਦਾ ਮੈਨੂੰ। ਕੋਈ ਨਹੀਂ, ਬਾਹਲੀ ਗੱਲ ਆਪਣਾ ਪਿੰਜਰਾ ਹੀ ਅੰਦਰ ਰੱਖ ਦਾਂਗੇ। ਗੁੜਕ ਹਮ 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 ਹਮ। ਚਲੋ ਰੁਕ ਕੇ ਵੇਟ ਕਰਦੇ ਆ। ਉੱਡਿਆ ਫਿਰਦਾ ਪਤਾ ਨਹੀਂ ਕਿਹਦਾ ਲੈ ਹੋ ਜਾਂਦਾ। ਉਹ ਬਣਿਆ ਤਾਂ ਨਾ ਜਾਲ ਆਪਾਂ ਆਈਂ ਅੰਦਰ ਰੱਖਤਾ। ਇਹ ਵੀਡੀਓ ਤਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲਾਂ ਵਿੱਚ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਕੰਬਲ ਪਾਤਾ ਬਾਈ, ਜਿੰਦੇ ਜੁੰਦੇ ਲਾਤੇ, ਓਕੇ ਰਿਪੋਰਟਾਂ ਬੈਠੇ ਡਾਂਗ ਤੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਮਿਲਦੇ ਬਾਈ ਕੱਲ੍ਹ ਨੂੰ ਸਾਰਿਆਂ ਨੂੰ।